ਆਹ ਤਾਂ ਚਲੋ ਉਦੋਂ ਤੇ ਬੰਨ ਬੁੰਨ ਲਾਏ ਸੀ ਤੇ ਨਹੀਂ ਤੇ ਪਾਣੀ ਤਾਂ ਘਰਾਂ ਚੜ ਜਾਣਾ ਹੈ, ਗਲੀ ਵਿੱਚ ਪੈ ਸਕਦਾ। ਹਾਂ, ਇਹਦੇ ਤੱਕ ਤੇ ਪਾਣੀ ਆ ਗਿਆ, ਗਲੀ 'ਚ ਫਿਰ ਗਿਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਤਰਸੇਮ ਸਿੰਘ ਜੀ।
ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਜਸਤਰਵਾਲ ਜੀ।
ਭਾਜੀ, ਕਿੰਨੀ ਕੁ ਤੁਹਾਡੀ ਫਸਲ ਸੀ ਜਿਹੜੀ ਤੁਸੀਂ ਲਾਈ ਸੀ?
ਸਾਡੇ ਜੀ ਚੌ ਸਾਢੇ ਕੁ ਚੌਦਾਂ ਕਿੱਲੇ ਥਾਂ ਠੇਕੇ ਤੇ ਲਿਆ ਸੀ।
ਅੱਛਾ, ਆਪਣਾ ਵੀ ਹੈ ਕੋਈ?
ਨਹੀਂ, ਆਪਣਾ ਨਹੀਂ ਕੋਈ।
ਅੱਛਾ ਜੀ, ਕੀ ਰੇਟ ਨੂੰ ਲਿਆ ਹੈ?
ਰੇਟ ਸੱਤਰ ਹਜ਼ਾਰ ਨੂੰ ਲਿਆ ਸੀ।
ਅੱਛਾ ਜੀ।
ਵੀਹ ਵੀਹ ਹਜ਼ਾਰ ਰੁਪਏ ਦੇ ਉੱਤੇ ਖਰਚਾ ਹੀ ਆ ਗਿਆ।
ਅੱਛਾ ਜੀ।
ਨਹੀਂ, ਸੌ ਪਰਸੈਂਟ ਹੀ ਡੁੱਬ ਗਿਆ ਸਾਰਾ।
ਹੁਣ ਠੇਕੇਦਾਰ ਤਾਂ ਪੈਸੇ ਮੰਗੂਗਾ ਤੁਹਾਡੇ ਕੋਲ?
ਹਾਂਜੀ, ਚਲੋ ਜਿਵੇਂ ਤੇ ਬਣਦੇ ਵੀ ਉਹਨਾਂ ਤੇ ਲੈਣੇ ਹੀ ਆ, ਕਿਉਂ ਉਹਨਾਂ ਆਪਣੀ ਜਾਇਦਾਦ ਦਿੱਤੀ ਆ, ਸਾਲ ਭਰ ਰਸ ਕਰੋਨਾ ਵੀ ਆਪਣਾ ਖਾਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹੁਣ ਕਿਸ ਤਰ੍ਹਾਂ ਦਾ ਹੱਲ ਹੋ ਸਕਦਾ ਇਹਦਾ?
ਹੱਲ ਜੀ ਅਸੀਂ ਤਾਂ ਕਹਿੰਦੇ ਚਲੋ ਕੋਈ ਜਥੇਬੰਦੀਆਂ ਦਾਨੀ ਬੰਦੇ ਆ, ਸਾਡੀ ਥੋੜ੍ਹੀ ਮਦਦ ਕੀਤੀ ਜਾਵੇ, ਹੈਲਪ ਕੀਤੀ ਜਾਵੇ। ਹਾਂਜੀ, ਚਲੋ ਸਾਨੂੰ ਬੜੀਆਂ ਆਸਾਂ ਹੁੰਦੀਆਂ, ਉਮੀਦ ਹੁੰਦੀ ਆ, ਸੌ ਕਿਸੇ ਦਾ ਦੇਣਾ ਲੈਣਾ, ਕਿਸੇ ਦੁਕਾਨਦਾਰ ਦਾ ਕਿਤੇ ਉਸ ਤਰ੍ਹਾਂ ਫੜੇ ਇੱਧਰੋਂ ਇੱਧਰ, ਤੇ ਚਲੋ ਕੋਈ ਹੁੰਦਾ ਕੋਈ ਚਲੋ ਰੋਟੀ ਦਾ ਸਾਧਨ ਬਣਾਇਆ, ਥੋੜ੍ਹੀ ਥੋੜ੍ਹੀ ਬਹੁਤੀ ਰੋਟੀ ਲੱਭਦੀ ਜਾਂਦੀ। ਹਾਂਜੀ।
ਹੁਣ ਇੱਕ ਵੀ ਕਿੱਲਾ ਨਹੀਂ ਬਚਿਆ?
ਨਾ ਨਹੀਂ ਜੀ, ਕਿੱਲਾ ਵੀ ਨਹੀਂ ਬਚਿਆ। ਹਾਂਜੀ, ਕੋਈ
ਹੁਣ ਗੁਜ਼ਾਰਾ ਰੋਟੀ ਪਾਣੀ ਦਾ ਕਿਵੇਂ ਕਰੋ?
ਰੋਟੀ ਪਾਣੀ ਤੇ ਇਸ ਤਰ੍ਹਾਂ ਹੀ ਚਲੋ ਕੋਈ ਨਾ ਕੋਈ ਸ- ਸੇਵਾਦਾਰ ਆਉਂਦੇ ਨੇ, ਚਲੋ ਰਾਸ਼ਨ ਪਾਣੀ ਤੇ ਦੇ ਹੀ ਜਾਂਦੇ ਨੇ, ਤੇ ਬੰਦੇ ਵੀ ਆਪਾਂ ਮਿਹਨਤੀ ਆ, ਚਲੋ ਨਾਲ ਇਹੋ ਜਿਹਾ ਕ- ਕਰਦੇ ਆ ਕੰਮ ਤੇ।
ਤੇ ਆਈ ਵਾਰੀ ਇਹ ਜਦੋਂ ਹੜ੍ਹਾਂ ਦਾ ਰੁੱਖ ਹੁੰਦਾ ਹੈ ਤੇ ਆਈ ਵਾਰੀ ਇਸ ਤਰ੍ਹਾਂ?
ਅੱਜ ਜਦੋਂ ਹੜ੍ਹ ਆਉਂਦਾ ਉਦੋਂ ਇਸ ਤਰ੍ਹਾਂ ਹੀ ਨੁਕਸਾਨ ਹੋ ਜਾਂਦਾ। ਸਾਡਾ ਇਹ ਜਿਹੜਾ ਪਿੰਡ ਹੈ, ਸਾਡਾ ਰਕਬਾ ਜਿਹੜਾ ਨਾ ਇਹ ਡੋਬੇ 'ਚ ਆ ਤੇ ਪਿੰਡ ਉੱਚੇ ਥਾਂ ਵਾ। ਕੁਝ ਘਰਾਂ ਨੂੰ ਚਲੋ ਪਾਣੀ ਲੱਗਦਾ ਵਾ, ਕੁਝ ਜਿਹੜਾ ਪਿੰਡ ਆ ਪਝੱਤਰ ਪਰਸੈਂਟ ਬਚ ਜਾਂਦਾ, ਪੰਜੀ ਪਰਸੈਂਟ ਚਲੋ ਪਾਣੀ ਫਿਰ ਭਰ ਜਾਂਦਾ ਵਾ ਘਰਾਂ ਦੇ ਵਿੱਚ। ਹਾਂਜੀ।
ਹੁਣ ਕੀ ਮੰਗ ਕੀ ਹੈ ਤੁਹਾਡੀ ਦਾਨੀ ਸੱਜਣਾ ਤੋਂ, ਸਰਕਾਰਾਂ ਤੋਂ?
ਚਲੋ ਅਸੀਂ ਤੇ ਇਹੋ ਨੇ ਵੀ ਸਾਡੀ ਕੋਈ ਜੀ ਹੈਲਪ ਕੀਤੀ ਜਾਵੇ, ਕੋਈ ਮਦਦ ਸਾਡੀ ਕੀਤੀ ਜਾਵੇ, ਜਿਹਦੇ ਨਾਲ ਕੋਈ ਸਾਨੂੰ ਮਹਿਸੂਸ ਨਾ ਹੋਵੇ ਅਸੀਂ ਉੱਠ ਖਲੋਈਏ।
ਹੁਣ ਕਿੰਨੇ ਕੁ ਲੱਖ ਰੁਪਈਆ ਬਣਦਾ ਤੁਹਾਡਾ ਜਿਹੜਾ ਦੇਣਾ?
ਉਸ ਤਰ੍ਹਾਂ ਸਾਡਾ ਬਣਦਾ ਸਾਢੇ ਕੁ ਅੱਠ ਪੌਣੇ ਨੌ ਲੱਖ ਬਣਦਾ ਵਾ।
ਅੱਛਾ ਜੀ।
ਹਾਂਜੀ, ਸਾਰਾ ਸਾਰੇ ਸਾਲ ਦਾ ਬਣਦਾ ਇੰਨਾ ਕੁ।
ਅੱਛਾ ਜੀ।
ਹਾਂ, ਖਰਚਾ ਵਾਵਾ ਤੇ ਵੀਹ ਕੁ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਹੀ ਆ ਜਾਂਦਾ ਵਾ। ਚਲੋ ਝੋਨੇ ਦੇ ਤੇ ਆਪਾਂ ਖਰਚਾ ਖੁਰਚਾ ਲਾਇਆ ਹੀ ਸਾਰਾ, ਐਂਡ ਹੀ ਹੋ ਗਿਆ, ਕੋਈ ਲਾਸਟ ਸਪਰੇਵਾਂ ਕਰਨ ਕੁਰਨ ਵਾਲੀਆਂ ਸੀ ਤੇ ਤੂੰ ਆਫਤ ਆ ਗਈ ਕੁਦਰਤ ਦੇ।
ਹਾਂ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ, ਸਾਬਕਾ ਸਰਪੰਚ ਨੰਬਰਦਾਰ, ਪਿੰਡ ਮੇਰਾ ਜਸਤਰਵਾਲ।
ਸਰਪੰਚ ਸਾਹਿਬ, ਕੀ ਅਹ, ਜਿਹੜੀ ਇਹ ਘਟਨਾ ਪਾਣੀ ਦੀ ਵਾਪਰੀ ਹੈ, ਅੱਗੇ ਵੀ ਕਦੀ ਇਸ ਤਰ੍ਹਾਂ ਆਉਂਦਾ ਰਿਹਾ ਪਾਣੀ?
ਪਾਣੀ ਦਾ ਜੀ ਬਹੁਤ ਜ਼ਿਆਦਾ ਕੋਈ ਹਿਸਾਬ ਕਿਤਾਬ ਨਹੀਂ ਪਾਣੀ ਦਾ। ਪਾਣੀ ਨੇ ਸਾਰੇ ਪਿੰਡ ਦੀ ਜ਼ਮੀਨ ਸੇ ਖਰਾਬ ਕਰਤੀ ਹੈ। ਜਿੰਨੀ ਫਸਲ ਸਾਡੇ ਪਿੰਡ ਦੀ ਅੱਠ ਸੌ ਸਾਢੇ ਸੱਤ ਸੌ ਕਿੱਲਾ ਪੈਲੀ ਆ, ਜਿਹਦੇ ਪੰਜਾਹ ਕਿੱਲੇ ਬਚਣ, ਬਾਕੀ ਸਾਰੇ ਪਾਣੀ ਥੱਲੇ ਨੇ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੋਈ ਹਿਸਾਬ ਦੱਸਣ ਜੋਗਾ ਹੀ ਨਹੀਂ ਗਾ ਜ਼ਿਮੀਂਦਾਰ।
ਪਿੰਡ ਦੇ ਵਿੱਚ।